ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਇਹ ਆਪਾਂ ਸੂਟ ਰਿਪੀਟ ਦੇ ਵਿੱਚ ਦੁਬਾਰਾ ਵਰਕ ਕੀਤਾ ਇੱਕ ਹੋਰ। ਇਹ ਪਹਿਲਾਂ ਆਪਣੇ ਯੂ ਐਸ ਵਾਲੀ ਭੈਣ ਦਾ ਸੀਗਾ, ਇਹ ਵੀ ਯੂ ਐਸ ਏ ਹੀ ਜਾਣਾ, ਇਹ ਹੋਰ ਭੈਣ ਦਾ। ਤੇ ਉਹਨਾਂ ਨੇ ਵੀ ਸੇਮ ਜਿਹੜਾ ਹੈਗਾ ਸਟੱਫ ਦੇ ਉੱਪਰ ਵਰਕ ਕਰਵਾਇਆ। ਉਹਨਾਂ ਨੂੰ ਇਹ ਵਰਕ, ਇਹ ਵਾਲਾ ਵਰਕ ਜਿਹੜਾ ਹੈਗਾ ਬਹੁਤ ਵਧੀਆ ਲੱਗਿਆ। ਸੇਮ ਹੀ ਜਿਹੜਾ ਹੈਗਾ ਬਾਟਮ ਦਾ ਸਟੱਫ ਤੇ ਸੇਮ ਹੀ ਵਰਕ ਹੈ। ਤੇ ਆਪਾਂ ਇਹਦੇ ਨਾਲ ਇਹਦੇ ਨਾਲ ਦਾ ਸ਼ਰਟ ਨਾਲ ਦਾ ਰਿਬ ਤਿਆਰ ਕੀਤਾ। ਹਾਂਜੀ, ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦੇ ਸਟੱਫ ਅਸਲ ਦੇ ਵਿੱਚ ਤਾਂ ਤੁਹਾਨੂੰ ਮੀਨਸ ਇਹ ਸਟੱਫ ਜਿਹੜਾ ਹੁੰਦਾ ਨਾ, ਜੇ ਆਪਾਂ ਨਾਲ ਦੀ ਨਾਲ ਵੀਡੀਓ ਦੇਖ ਕੇ ਨਾਲ ਦੀ ਨਾਲ ਹੀ ਔਡਰ ਕਰਦੇ ਹਾਂ ਤਾਂ ਫਿਰ ਤਾਂ ਹੋ ਸਕਦਾ ਪੋਸੀਬਲ ਹੋ ਸਕਦਾ, ਬਟ ਕਿਉਂਕਿ ਜਦੋਂ ਟਾਈਮ ਪੈ ਜਾਂਦਾ ਉਦੋਂ ਇਹ ਸਟੱਫ ਨਹੀਂ ਮਿਲਦਾ, ਕਿਉਂਕਿ ਹੋਰ ਸਟੱਫ ਦੇ ਵਿੱਚ ਸੇਮ ਡਿਜ਼ਾਈਨ ਆ ਜਿਹੜਾ ਉਹ ਬਣ ਸਕਦਾ। ਡਿਜ਼ਾਈਨ ਤੁਸੀਂ ਹੋਰ ਵੀ ਕਿਸੇ ਕਲਰ ਦੇ ਹੋਰ ਡਿਜ਼ਾਈਨ ਦੇ ਵਿੱਚ ਇਹ ਵਾਲਾ ਜਿਹੜਾ ਹੈਗਾ ਵਰਕ ਡਿਜ਼ਾਈਨ ਇਹ ਕਰਵਾ ਸਕਦੇ ਹੋ, ਹੈ ਨਾ ਜੀ। ਠੀਕ ਹੈ, ਤੇ ਕਿਸੇ ਵੀ ਸਟੱਫ 'ਤੇ ਜਿਹੜਾ ਹੈਗਾ ਕਿ ਤੁਸੀਂ ਇਹ ਵਾਲਾ ਉੱਦਾਂ ਵੀ ਪਲੇਨ ਸਟੱਫ 'ਤੇ ਵੀ ਇਹ ਵਾਲਾ ਜਿਹੜਾ ਵਰਕ ਹੈ ਉਹ ਕਰਵਾ ਸਕਦੇ ਹੋ। ਇਹ ਆਪਾਂ ਪ੍ਰਿੰਟ ਦੇ ਉੱਪਰ ਤੇ ਪਲੇਨ ਸਲਵਾਰ ਦੇ ਨਾਲ ਕੀਤਾ। ਠੀਕ ਹੈ ਜੀ। ਹਾਂਜੀ, ਤਾਂ ਇਹ ਜਿਹੜਾ ਆਪਣਾ ਗ੍ਰੀਨ ਸੂਟ ਹੈ ਇਹ ਵੀ ਯੂ ਐਸ ਵਾਲੀ ਭੈਣ ਦਾ ਹੀ ਆ। ਇਹਨਾਂ ਨੇ ਇਹ ਵਾਲਾ ਵਰਕ ਉਹ ਜਿਹੜਾ ਪਹਿਲਾਂ ਭੈਣ ਦੇ ਕੀਤਾ ਸੀ ਆਪਾਂ ਉਹ ਵਾਲਾ ਵਰਕ ਹੀ ਕਰਵਾਇਆ, ਨਾਲ ਪਾਈਪਿੰਗ ਦਿੱਤੀ ਹੈ ਤੇ ਨਾਲ ਇਹਦੇ ਨਾਲ ਦਾ ਹੀ ਆਪਾਂ ਜਿਹੜਾ ਹੈਗਾ ਰਿਬ ਤਿਆਰ ਕੀਤਾ। ਠੀਕ ਹੈ ਜੀ, ਇਹ ਇਹਦੀ ਸਲਵਾਰ ਹੈ। ਹਾਂਜੀ, ਤਾਂ ਤੁਹਾਨੂੰ ਜਿਹੜੇ ਹੈਗੇ ਵਰਕ ਡਿਜ਼ਾਈਨ ਕਿੱਦਾਂ ਦੇ ਲੱਗਦੇ ਨੇ? ਜਿਹੜਾ ਇਹ ਵਾਲਾ ਵਰਕ ਹੈ ਇਹ ਵੀ ਤੁਸੀਂ ਕਿਸੇ ਵੀ ਪਲੇਨ ਸੂਟ ਦੇ ਉੱਪਰ ਵੀ ਕਰਵਾ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ, ਸਿੰਪਲ ਸੋਬਰ ਜਿਹਾ ਹੈਗਾ ਗਾ। ਇਹਦੇ ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਵਰਕ ਕੀਤਾ ਗਿਆ। ਆਹ ਦੇਖੋ, ਇਹ ਵਾਲਾ ਵਰਕ, ਇਹ ਵਾਲਾ ਵਰਕ ਜਿਹੜਾ ਹੈਗਾ ਉਹ ਚਾਕਾਂ ਦੇ ਉੱਪਰ ਵੀ ਜਾਂਦਾ ਹੁੰਦਾ ਜੀ, ਬਟ ਇਹਨਾਂ ਨੇ ਜਿਹੜਾ ਹੈਗਾ ਘੇਰੇ ਦੇ ਉੱਪਰ ਹੀ ਕਰਵਾਇਆ। ਹਾਂਜੀ, ਤੇ ਇੱਕ ਜਿਹੜਾ ਇਹ ਵਾਲਾ ਸੂਟ ਹੈ ਇਹ ਆਪਾਂ ਜਰੀ ਦੇ ਨਾਲ ਵਰਕ ਕੀਤਾ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਜਿਹੜੀ ਇਹਦੀ ਸ਼ਰਟ ਹੈ ਜੀ ਉਹ ਹੈਗੀ ਹੈ ਬਰੋਕਟ ਦੀ, ਬਨਾਰਸੀ ਬਰੋਕਟ। ਠੀਕ ਹੈ, ਇਹ ਵਾਲਾ ਸ਼ਰਟ ਦਾ ਸਟੱਫ ਹੈ, ਇਹ ਵਾਲਾ ਜਿਹੜਾ ਹੈਗਾ ਸਲਵਾਰ ਦਾ। ਇਹ ਕਸਟਮਰ ਨੇ ਆਪਣਾ ਹੀ ਡਿਜ਼ਾਈਨ ਦਿੱਤਾ ਸੀਗਾ, ਇਹ ਉਹਨਾਂ ਦੀ ਚੋਇਸ ਦੇ ਅਕੋਰਡਿੰਗ ਆਪਾਂ ਤਿਆਰ ਕੀਤਾ। ਇਹ ਆਪਣਾ ਜਿਹੜਾ ਕਸਟਮਰ ਹੈਗਾ ਉਹ ਤਪੇ ਤੋਂ ਹੀ ਹੈ ਜੀ, ਇਹ ਉਹਨਾਂ ਨੇ ਤਿਆਰ ਕਰਵਾਇਆ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਆਪਣਾ ਨੇੜੇ ਤੇੜੇ ਹੈ ਜੀ ਉਹ ਤਾਂ ਆਪਣਾ ਤੁਸੀਂ ਸਟੱਫ ਵੀ ਦੇ ਸਕਦੇ ਹੋ, ਸਟੱਫ ਆਪਣੀ ਮਰਜ਼ੀ ਦੇ ਅਕੋਰਡਿੰਗ ਦੇ ਸਕਦੇ ਹੋ ਵੀ ਮੀਨਸ ਜਿਹੜਾ ਹੈਗਾ ਵਰਕ ਵੀ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਕਰਵਾ ਸਕਦੇ ਹੋ। ਕਿਤੇ ਵੀ ਹੈਗੇ ਹੋ ਤੁਸੀਂ ਬੈਠੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਕਿਸੇ ਦੀ ਵੀ ਤਰ੍ਹਾਂ ਦਾ ਤੁਸੀਂ ਔਡਰ ਕਰੋਗੇ ਅਸੀਂ ਤਾਂ ਤੁਹਾਨੂੰ ਉਸ ਤਰ੍ਹਾਂ ਦਾ ਸੂਟ ਹੀ ਜਿਹੜਾ ਹੈਗਾ ਰੈਡੀ ਕਰਕੇ ਦੇਣਾ।
ਤੇ ਬਾਕੀ ਜਿਸ ਤਰ੍ਹਾਂ ਤੁ ਅਸੀਂ ਤੁਸੀਂ ਸਾਡੇ ਜਿਹੜੇ ਡਿਜ਼ਾਈਨ ਹੈਗੇ ਉਹਨਾਂ 'ਚੋਂ ਵੀ ਤੁਸੀਂ ਪਸੰਦ ਕਰ ਸਕਦੇ ਹੋ। ਬਾਕੀ ਜਿਹੜੀ ਪਿੱਕ ਹੈ, ਮੈਂ ਵਾਰ-ਵਾਰ ਹਰ ਵੀਡੀਓ 'ਚ ਇਹੀ ਕਹਿੰਦੀ ਹੁੰਦੀ ਹਾਂ ਵੀ ਜਿਹੜੀ ਪਿੱਕ ਹੈ ਉਹ ਕਲੀਅਰ ਹੋਣੀ ਚਾਹੀਦੀ ਹੈ ਵੀ ਤੁਸੀਂ ਕਿਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਹੈ ਨਾ। ਜੇ ਸਾਡੀ ਸਮਝ ਦੇ ਵਿੱਚ ਪਿੱਕ ਕਲੀਅਰ ਹੋਊਗੀ ਤਾਂ ਸਾਡੀ ਸਮਝ ਦੇ ਵਿੱਚ ਆਸਾਨੀ ਨਾਲ ਆਜੂ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ। ਹਾਂਜੀ, ਅਤੇ ਇੱਕ ਇਹ ਵਾਲਾ ਜਿਹੜਾ ਹੈਗਾ ਖਾਦੀ ਕੋਟਨ ਦੇ ਉੱਪਰ ਹੈ ਵਰਕ, ਇਹ ਵਾਲਾ ਬਾਹਾਂ ਦੇ ਉੱਪਰ ਆਊਗਾ ਜੀ। ਅਤੇ ਇਹ ਵਾਲਾ ਜਿਹੜਾ ਹੈਗਾ ਗਾ, ਇੱਕ ਮਿੰਟ, ਇਹ ਵਾਲਾ ਹੈਗਾ ਪੌਂਚੇ ਦੇ ਉੱਪਰ ਆਊਗਾ ਸਲਵਾਰ ਦੀ। ਇਹ ਆਪਾਂ ਸੂਟ ਅਨਸਟਿਚ ਜਾ ਰਿਹਾ ਜੀ, ਓਨਲੀ ਵਰਕ ਹੈ। ਤੁਸੀਂ ਸੂਟ ਹੈ ਜਿਹੜਾ ਉਹ ਅਨਸਟਿਚ ਵੀ ਮੰਗਵਾ ਸਕਦੇ ਹੋ, ਓਨਲੀ ਵਰਕ ਵੀ ਕਰਵਾ ਸਕਦੇ ਹੋ, ਸਟਿਚ ਵੀ ਕਰਵਾ ਸਕਦੇ ਹੋ ਜੀ। ਆਲ ਟੈਪੀ ਜਿਹੜਾ ਹੈਗਾ ਆਪਾਂ ਵਰਕ ਕਰਦੇ ਹਾਂ ਅਤੇ ਆਲ ਟੈਪੀ ਜਿਹੜੀ ਸਟਿਚਿੰਗ ਹੁੰਦੀ ਆ ਉਹ ਵੀ ਆਪਾਂ ਕਰਕੇ ਦਿੰਦੇ ਹਾਂ। ਇਹ ਨੈਕ ਡਿਜ਼ਾਈਨ ਆ ਗਿਆ ਜੀ ਅਤੇ ਇਹ ਵਾਲਾ ਜਿਹੜਾ ਹੈਗਾ ਵਰਕ ਇਹਦੇ ਘੇਰੇ 'ਤੇ ਆ ਗਿਆ। ਆਹ ਦੇਖੋ ਜੀ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਜਿਹੜਾ ਇਹ ਵਾਲਾ ਹੈਗਾ ਜਿਹੜਾ ਡਿਜ਼ਾਈਨ, ਉਹ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ, ਠੀਕ ਹੈ, ਕਿਸੇ ਵੀ ਸਟੱਫ 'ਤੇ ਕਰਵਾ ਸਕਦੇ ਹੋ। ਸੇਮ ਡਿਜ਼ਾਈਨ ਜਾਂ ਡਿਜ਼ਾਈਨ ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਵੀ ਕਰਵਾ ਸਕਦੇ ਹੋ, ਤੁਹਾਨੂੰ ਕਿੱਦਾਂ ਦਾ ਜਿਹੜਾ ਹੈਗਾ ਡਿਜ਼ਾਈਨ ਤੁਸੀਂ ਲਾਈਕ ਕਰਦੇ ਹੋ ਜਾਂ ਸਟੱਫ ਜੋ ਵੀ ਤੁਸੀਂ ਲਾਈਕ ਕਰਦੇ ਹੋ ਉਸ ਸਟੱਫ 'ਤੇ ਕਰਵਾ ਸਕਦੇ ਹੋ। ਹਾਂਜੀ, ਤੁਸੀਂ WhatsApp 'ਤੇ ਸਾਨੂੰ ਮੈਸੇਜ ਕਰੋਗੇ, WhatsApp number ਜਿਹੜਾ ਹੈਗਾ ਮੈਂ ਨੀਚੇ ਮੈਂਸ਼ਨ ਕਰ ਦੂੰਗੀ, WhatsApp 'ਤੇ ਔਡਰ ਕਰ ਸਕਦੇ ਹੋ। WhatsApp 'ਤੇ ਤੁਸੀਂ ਜੋ ਵੀ ਵਰਕ ਬਾਰੇ, ਸਟੱਫ ਬਾਰੇ ਜੋ ਵੀ ਪੁੱਛਣਾ ਹੁੰਦਾ ਤਾਂ ਉਹ ਤੁਸੀਂ ਪਤਾ ਕਰ ਸਕਦੇ ਹੋ, ਠੀਕ ਹੈ। ਉਹਦੇ 'ਤੇ ਮੈਸੇਜ ਕਰਕੇ ਤੁਸੀਂ ਦੱਸੋਗੇ ਵੀ ਸਾਨੂੰ ਇਹ ਵਾਲਾ ਵਰਕ ਚਾਹੀਦਾ ਅਤੇ ਇਹ ਵਾਲਾ ਸਟੱਫ ਚਾਹੀਦਾ, ਸਟਿਚ ਕਰਵਾ ਕੇ ਲੈਣਾ ਜਾਂ ਅਨਸਟਿਚ ਲੈਣਾ, ਉਹ ਵੀ ਤੁਹਾਨੂੰ ਦੱਸਣਾ ਪਊਗਾ। ਹਾਂਜੀ, ਅਤੇ ਆਪਣੇ ਕੁਛ ਕੁ ਸੂਟ ਹੋਰ ਰੈਡੀ ਹੋ ਰਹੇ ਆ ਜਿਹੜੇ ਲੈਸਾਂ ਨਾਲ ਹੈਗੇ, ਕੋਟਨ ਦੇ ਸੂਟ ਡਿਜ਼ਾਈਨ ਹੋ ਰਹੇ ਨੇ ਅਤੇ ਜਦੋਂ ਹੀ ਉਹ ਰੈਡੀ ਹੋ ਗਏ ਤਾਂ ਆਪਾਂ ਤੁਹਾਡੇ ਨਾਲ ਉਹ ਵੀ ਜ਼ਰੂਰ ਸ਼ੇਅਰ ਕਰਾਂਗੇ। ਅਤੇ ਕਟਿੰਗ ਦੀ ਵੀਡੀਓ ਫਿਲਹਾਲ ਬਿਜੀ ਬਹੁਤ ਜ਼ਿਆਦਾ ਹੋਣ ਕਰਕੇ, ਕਟਿੰਗ ਤਾਂ ਸੂਟ ਹੁੰਦੇ ਆ, ਕਟਿੰਗ ਤਾਂ ਸੂਟ ਹੋ ਰਹੇ ਨੇ, ਬਟ ਵੀਡੀਓ ਭੁੱਲ ਗਏ ਆਪਾਂ, ਹੁਣ ਧਿਆਨ 'ਚ ਹੀ ਨਹੀਂ ਆਇਆ। ਕੋਸ਼ਿਸ਼ ਕਰਾਂਗੇ ਵੀ ਵੀਡੀਓ ਤੁਹਾਡੇ ਲਈ ਜਿਹੜੀ ਕਟਿੰਗ ਦੀ ਹੈਗੀ ਆ, ਕਟਿੰਗ ਸਟਿਚਿੰਗ ਦੀ ਵੀਡੀਓ ਵੀ ਲੈ ਕੇ ਆਈਏ, ਕਿਉਂਕਿ ਟਾਈਮ ਹੀ ਨਹੀਂ ਲੱਗਦਾ ਜੀ ਇੰਨਾ। ਬਾਕੀ ਜਿਹੜੇ ਦੂਸਰੇ ਸੂਟ ਹੁੰਦੇ ਆ, ਆਪਾਂ ਤੁਹਾਡੇ ਨਾਲ ਸਿਰਫ ਉਹੀ ਸ਼ੇਅਰ ਕਰਦੇ ਹਾਂ ਜਿਹੜੇ ਵਰਕ ਹੋ ਕੇ ਜਾਂਦੇ ਆ ਜਾਂ ਵੀ ਸਟਿਚ ਹੋ ਕੇ ਜਿਨ੍ਹਾਂ 'ਤੇ ਡਿਜ਼ਾਈਨ ਹੁੰਦਾ। ਜਿਹੜੇ ਨੋਰਮਲੀ ਆਪਾਂ ਸਟਿਚ ਕਰਦੇ ਹਾਂ ਉਹ ਆਪਾਂ ਕਦੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਜੀ, ਕਿਉਂਕਿ ਨੋਰਮਲੀ ਸਟਿਚਿੰਗ ਦਾ ਕੋਈ ਉਹ ਨਹੀਂ ਗਾ। ਆਪਾਂ ਤੁਹਾਡੇ ਨਾਲ ਜਿਹੜੇ ਵਰਕ ਹੁੰਦੇ ਆ ਜਾਂ ਡਿਜ਼ਾਈਨ ਵਾਲੇ ਸਟਿਚ ਹੁੰਦੇ ਆ, ਲੈਸਾਂ ਵਗੈਰਾ, ਆਪਾਂ ਸਿਰਫ ਤੁਹਾਡੇ ਨਾਲ ਉਹੀ ਸ਼ੇਅਰ ਕਰਦੇ ਹਾਂ।
ਠੀਕ ਹੈ ਜੀ। ਤੇ ਚਲੋ ਜੀ, ਫਿਰ ਜੇ ਤੁਹਾਨੂੰ ਇਹ ਵਾਲੇ ਤੁਹਾਡੇ ਤੁਹਾਨੂੰ ਕੋਈ ਵੀ ਵਰਕ ਪਸੰਦ ਆਇਆ ਜਾਂ ਕੋਈ ਵੀ ਵਰਕ ਕਰਵਾਉਣਾ ਹੋਇਆ ਤਾਂ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਕਿਉਂਕਿ ਤੁਹਾਡੇ ਹੌਸਲੇ ਦੇ ਨਾਲ ਹੀ ਆਪਾਂ ਵੀਡੀਓ ਬਣਾਵਾਂਗੇ। ਕਿਉਂਕਿ ਜਿਹੜੇ ਹੈਗੇ ਸਬਸਕ੍ਰਾਈਬਰ ਤਾਂ ਕਾਫੀ ਨੇ, ਆਪਣੀ ਜਿਹੜੀ YouTube family ਆ ਉਹ ਤਾਂ ਬਹੁਤ ਆ, ਬਟ ਜਿਹੜੇ ਹੈਗੇ ਆ ਕੋਈ ਕਮੈਂਟ ਲਾਈਕ ਹੁੰਦੇ ਆ ਉਹ ਨਹੀਂ, ਉਹਨਾਂ ਰਿਸਪੋਂਸ ਨਹੀਂ ਮਿਲ ਰਿਹਾ। ਤਾਂ ਤੁਸੀਂ ਦੱਸਿਓ ਪਲੀਜ਼, ਜੇ ਤੁਹਾਨੂੰ ਪਸੰਦ ਆ ਸਾਡਾ ਕੰਮ ਤਾਂ ਅਸੀਂ ਤੁਹਾਡੇ ਲਈ ਵੀਡੀਓ ਬਣਾਵਾਂਗੇ, ਅਦਰਵਾਈਜ਼ ਜੇ ਤੁਹਾਨੂੰ ਕੰਮ ਪਸੰਦ ਨਹੀਂ ਆ ਤਾਂ ਆਪਾਂ ਉਹੋ ਜਿਹਾ ਦੇਖਾਂਗੇ ਨਾ, ਕਿਉਂਕਿ ਬਹੁਤ ਘੱਟ ਰਿਸਪੋਂਸ ਮਿਲ ਰਿਹਾ। ਕਿਉਂਕਿ ਜਿਹੜੇ ਤੁਹਾਡਾ ਰਿਸਪੋਂਸ ਵਧੀਆ ਆਊਗਾ, ਤੁਸੀਂ ਕਮੈਂਟ ਵਧੀਆ ਕਰੋਗੇ, ਤੁਹਾਨੂੰ ਕੰਮ ਵਧੀਆ ਲੱਗ ਰਿਹਾ, ਤਾਂ ਆਪਾਂ ਫੇਰ ਹੀ ਤੁਹਾਡੇ ਲਈ ਵੀਡੀਓ ਬਣਾਵਾਂਗੇ। ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਕਿੱਦਾਂ ਲੱਗੇ। ਅਤੇ ਇੱਕ ਹਾਂਜੀ ਜਿਹੜਾ ਹੈਗਾ ਗਾ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਹੁੰਦਾ ਜਿਹੜਾ, ਉਹ ਜ਼ਰੂਰ ਦਬਾਇਓ, ਕਿਉਂਕਿ ਜਿਹੜੀ ਵੀ ਆਪਾਂ ਨਵੀਂ ਵੀਡੀਓ ਪਾਉਂਦੇ ਹਾਂ ਉਹ ਤੁਹਾਡੇ ਤੱਕ ਫੇਰ ਹੀ ਆਊਗੀ। ਜਿਹੜੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਊਗਾ ਨਾ, ਉਹ ਫਿਰ ਹੀ ਆਊਗਾ। ਹਾਂਜੀ, ਆਹ ਦੇਖੋ ਜਿਹੜਾ ਇਹ ਵਾਲਾ ਸਟੱਫ ਹੈ ਨਾ, ਇਹਨੂੰ ਲਾਈਨਿੰਗ ਦੀ ਵੀ ਰਿਕੁਆਇਰਮੈਂਟ ਹੈ ਨਹੀਂ ਆ, ਬਹੁਤ ਹੀ ਵਧੀਆ ਸਟੱਫ ਹੈ ਇਹ ਵਾਲਾ। ਹਾਂਜੀ, ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤੁਹਾਨੂੰ ਅੱਜ ਵਾਲੀ ਸਾਡੀ ਵੀਡੀਓ ਕਿੱਦਾਂ ਲੱਗੀ, ਵਰਕ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।